ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਵਿਕਾਊ ਆ ਜੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਗਗਨਦੀਪ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੱਸੋ ਜੀ ਕਿਵੇਂ ਸੂਈ ਸੂਣਾ?
ਮੈਂ ਇਸ ਨੇ ਵੀਰੇ ਦੂਜੇ ਸੂਏ ਸੂਣਾਗਾ।
ਠੀਕ ਆ।
ਠੀਕ ਹੈ, ਤਾਂ ਪੰਜ ਸੱਤ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਆ, ਪੰਜ ਚਾਰ ਦਿਨ ਉੱਤੇ ਵੀ ਲੈ ਸਕਦੀ ਆ।
ਠੀਕ ਆ।
ਹਾਂਜੀ।
ਠੀਕ ਆ। ਰੇਟ ਭਰਾ ਦਾ?
ਰੇਟ ਇਹਦਾ ਹੋਊਗਾ ਜੀ ਫੋਨ ਤੇ।
ਠੀਕ ਆ। ਲੋ ਭਰਾ, ਦੂਜਾ ਸੂਆ।
ਦੁੱਧ ਪਿਛਲੇ ਸੂਏ ਨੇ ਦਸ ਲੀਟਰ ਦੁੱਧ ਦਿੱਤਾਗਾ।
ਦਸ ਲੀਟਰ ਦਿੱਤਾ ਦੁੱਧ ਪਿਛਲੇ ਸੂਏ।
ਹਾਂਜੀ।
ਠੀਕ ਆ। ਲੋ ਜੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ ਤੇ ਦੂਜਾ ਸੂਆ। ਬਾਕੀ ਤੁਹਾਨੂੰ ਤੋਰ ਕੇ ਤੋਰ ਕੇ ਦਿਖਾਉਣੇ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਦੇਖੋ ਹੌਲੀ ਹੌਲੀ ਲਿਓ ਜੀ। ਲਓ ਜੀ, ਤੁਹਾਨੂੰ ਤੋਰਾ ਵਿਖਾਉਣੇ। ਲਓ ਜੀ। ਕੱਦ ਕਾਠ ਸਨੱਖ ਪੁਣਾ। ਲੰਮੀ ਲੈ ਜਾਓ ਮਾੜਾ, ਉਧਰ ਨੂੰ ਲੈ ਜਾਓ, ਬਾਰਾਂ ਕਣੀ ਨੂੰ ਲੈ ਚਲੋ, ਲੈ ਚਲੋ ਉਧਰ ਨੂੰ ਤੋਰ ਦੋ। ਲਓ ਜੀ, ਦਿਨ ਵੀਹ ਤਰੀਕ ਨੂੰ ਪੂਰੇ ਆ, ਬਾਕੀ ਪੰਜ ਚਾਰ ਦਿਨ ਵੱਧ ਵੀ ਲੈ ਸਕਦੇ ਆ ਜੀ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਲਓ ਜੀ, ਚਲ ਬੰਦ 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 ਜੀ, ਬੰਦ। ਲਓ ਜੀ, ਲਓ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.